5-5 ਕਿਲੋ ਦੀ ਮੱਛੀ ਮਰੀ ਹੈ ਜੀ ਇੱਥੇ। ਮੁਸ਼ਕ ਮਾਰਦਾ ਸੀਗਾ, ਲੱਗ ਗਈਆਂ ਬੰਨ੍ਹ ਦੇ ਨਾਲ ਲੱਗ ਗਈਆਂ ਜਾ ਕੇ। ਬਾਕੀ ਨਲਕਿਆਂ ਦਾ ਪਾਣੀ ਵੀ ਖਰਾਬ ਹੋਇਆ, ਕਾਲਾ ਪੀਲੀਆ ਹੋਇਆ ਪਾਣੀਆਂ ਦੇ ਵਿੱਚ। ਬਥੇਰੇ ਟੈਸਟ ਹੋਏ ਆ, ਕਹਿੰਦੇ ਵੀ ਟੈਸਟਾਂ ਦੇ ਵਿੱਚ ਪਾਣੀ ਦਾ ਜਦੋਂ ਟੈਸਟ ਹੁੰਦਾ ਵਾ, ਕਹਿੰਦੇ ਵੀ ਇਹਦੇ ਵਿੱਚ ਕਾਲਾ ਪੀਲੀਆ ਵਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਡੀ ਗੁਰਬਾਣੀ ਦੇ ਵਿੱਚ ਸਾਡੇ ਗੁਰੂਆਂ ਨੇ ਪਾਣੀ ਨੂੰ ਬੜਾ ਉੱਚਾ ਦਰਜਾ ਦਿੱਤਾ ਹੈ, ਪਵਨ ਨੂੰ ਯਾਨੀ ਕਿ ਹਵਾ ਨੂੰ ਬੜਾ ਉੱਚਾ ਦਰਜਾ ਦਿੱਤਾ ਹੈ, ਧਰਤੀ ਨੂੰ ਬੜਾ ਉੱਚਾ ਦਰਜਾ ਦਿੱਤਾ ਹੈ। ਪਰ ਅਸੀਂ ਆਪਣੇ ਵਾਤਾਵਰਣ ਦੇ ਨਾਲ, ਆਪਣੀ ਕੁਦਰਤ ਦੇ ਨਾਲ ਕਿਸ ਤਰ੍ਹਾਂ ਖਿਲਵਾੜ ਕਰ ਰਹੇ ਹਾਂ, ਉਹ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਤਸਵੀਰ ਜਿਹੜੀ ਇਨਸਾਨਾਂ ਨੇ ਖੁਦ ਬਣਾਈ ਹੈ, ਜਿਹੜੀ ਕਿ ਖੂਬਸੂਰਤ ਹੋਣੀ ਚਾਹੀਦੀ ਸੀ, ਪਰ ਇਸ ਤਸਵੀਰ ਨੂੰ ਅਸੀਂ ਆਪ ਗੰਦਲਾ ਕੀਤਾ ਹੈ। ਆਓ ਨਜ਼ਰ ਮਾਰਦੇ ਹਾਂ ਉਸ ਤਸਵੀਰ ਦੇ ਵੱਲ। ਇਹ ਪਾਣੀ ਦੀ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਆਮ ਤੌਰ ਤੇ ਦੇਖਿਆ ਜਾਂਦਾ ਹੈ ਪਾਣੀ ਜਿਹੜਾ ਸਾਫ਼ ਹੁੰਦਾ ਹੈ, ਨੀਲੇ ਰੰਗ ਦਾ ਦਿਖਦਾ ਹੈ, ਪਰ ਇਹ ਪਾਣੀ ਇਸ ਵੇਲੇ ਤੁਸੀਂ ਤਸਵੀਰ ਰਾਹੀਂ ਦੇਖ ਸਕਦੇ ਹੋ ਕਾਲਾ ਪਾਣੀ ਹੈ। ਇਹ ਪਾਣੀ ਜ਼ਾਹਰ ਜਿਹੀ ਗੱਲ ਹੈ ਕਿ ਪੀਣ ਯੋਗ ਤਾਂ ਬਿਲਕੁਲ ਵੀ ਨਹੀਂ ਹੈ। ਇਸ ਦੇ ਵਿੱਚ ਇੰਨਾ ਜ਼ਿਆਦਾ ਗੰਦਗੀ, ਇੰਨਾ ਜ਼ਿਆਦਾ ਜ਼ਹਿਰ ਫੈਲ ਚੁੱਕਾ ਹੈ, ਇੰਨੀ ਜ਼ਿਆਦਾ ਗੰਦਗੀ ਫੈਲ ਚੁੱਕੀ ਹੈ ਤੇ ਗੰਦਗੀ ਫੈਲਾਉਣ ਵਾਲੇ ਵੀ ਅਸੀਂ ਸਭ ਹਾਂ। ਇਸ ਪਾਣੀ ਦੇ ਵਿੱਚ ਪਲਾਸਟਿਕ, ਹੋਰ ਵੀ ਬਹੁਤ ਸਾਰਾ ਅਜਿਹਾ ਸਮਾਨ, ਕੂੜਾ ਕਰਕਟ ਸਿੱਟਿਆ ਜਾਂਦਾ ਹੈ ਤੇ ਇਸ ਪਾਣੀ ਨੂੰ ਕਿਸ ਤਰ੍ਹਾਂ ਪੋਲਿਊਟ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਗੰਦਲਾ ਕੀਤਾ ਜਾ ਰਿਹਾ ਹੈ। ਕੀ ਕਾਰਨ ਹੋਏਗਾ ਕਿ ਇਹ ਪਾਣੀ ਨੇ ਆਪਣਾ ਰੰਗ ਬਦਲਿਆ, ਪਾਣੀ ਨੀਲੇ ਤੋਂ ਕਾਲਾ ਪੈ ਚੁੱਕਾ ਹੈ? ਤਸਵੀਰ ਰਾਹੀਂ ਤੁਸੀਂ ਦੇਖ ਸਕਦੇ ਹੋ ਕੁਦਰਤ ਦੇ ਨਾਲ ਅਸੀਂ ਸਭ ਕਿਸ ਤਰ੍ਹਾਂ ਖਿਲਵਾੜ ਕਰ ਰਹੇ ਹਾਂ। ਆਪਣੀ ਕੁਦਰਤ ਜਿਸ ਦਾ ਸਾਨੂੰ ਆਨੰਦ ਮਾਣਨਾ ਚਾਹੀਦਾ ਹੈ, ਇਸ ਦੀ ਖੂਬਸੂਰਤੀ ਦਾ ਆਨੰਦ ਮਾਣਨਾ ਚਾਹੀਦਾ ਹੈ, ਇਸ ਦੇ ਨਾਲ ਅਸੀਂ ਛੇੜਛਾੜ ਕਰ ਰਹੇ ਹਾਂ, ਖਿਲਵਾੜ ਕਰ ਰਹੇ ਹਾਂ। ਇਹ ਨੂਰਪੁਰ ਬੇਟ ਦੀਆਂ ਤਸਵੀਰਾਂ ਨੇ। ਇਹ ਉਹ ਜਗ੍ਹਾ ਹੈ ਜਿੱਥੇ ਇੱਕ ਸਮੇਂ ਤੇ ਬਹੁਤ ਸਾਰੇ ਲੋਕ ਇੱਥੇ ਘੁੰਮਣ ਆਇਆ ਕਰਦੇ ਸਨ, ਇਸ ਖੂਬਸੂਰਤ ਜਗ੍ਹਾ ਦਾ ਆਨੰਦ ਮਾਣਨ ਆਇਆ ਕਰਦੇ ਸਨ, ਪਰ ਇਸ ਵੇਲੇ ਇਹ ਜਗ੍ਹਾ ਇੰਨੀ ਗੰਦਲੀ ਹੋ ਚੁੱਕੀ ਹੈ, ਇੱਥੇ ਦਾ ਪਾਣੀ ਇੰਨਾ ਗੰਦਲਾ ਹੋ ਚੁੱਕਾ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਇਹ ਕੁਝ 2 ਮਹੀਨੇ ਪਹਿਲਾਂ ਦੀ ਗੱਲ ਹੈ ਜਦੋਂ ਪਾਣੀ ਬਹੁਤ ਸਾਫ਼ ਸੀਗਾ, ਨੀਲੇ ਰੰਗ ਦਾ ਪਾਣੀ ਹੁੰਦਾ ਸੀ, ਸਫਾਈ ਦਾ ਇੱਥੇ ਪੂਰਾ ਧਿਆਨ ਰੱਖਿਆ ਜਾਂਦਾ ਸੀਗਾ, ਪਰ ਪਾਣੀ ਕਾਲਾ ਪੈ ਚੁੱਕਾ ਹੈ। ਇਸ ਦੇ ਅੰਦਰ ਪਲਾਸਟਿਕ ਹੈ, ਇਸ ਦੇ ਅੰਦਰ ਜਿਹੜਾ ਜਲ ਪ੍ਰਵਾਹ ਦਾ ਸਮਾਨ ਲੋਕ ਇੱਥੇ ਸੁੱਟ ਕੇ ਜਾਂਦੇ ਨੇ, ਹੋਰ ਵੀ ਬੜਾ ਸਾਰਾ ਕੂੜਾ ਕਰਕਟ ਹੈ।
ਹਾਂਜੀ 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 ਬਹੁਤ ਗੰਦ ਪਾਇਆ ਜੀ ਇੱਥੇ। ਪਾਣੀ ਪੀਣ ਨੂੰ ਵੀ ਬਹੁਤ ਦੂਰੋਂ ਲਿਆਉਣਾ ਪੈਂਦਾ।
ਪਹਿਲਾਂ ਪਾਣੀ ਇੱਥੋਂ ਹੀ ਲੈ ਲੈਂਦੇ ਸੀ ਪੀਣ ਵਾਲਾ?
ਇੱਥੋਂ ਹੀ ਪੀਂਦੇ ਸੀਗੇ, ਬਾਕੀ ਨਲਕੇ ਆ ਪਏ ਸੀਗਾ, ਇੱਥੋਂ ਪਾਣੀ ਪੀ ਜਾਂਦੇ ਸੀ। ਹੁਣ ਇੱਥੇ ਵੀ ਪਾਣੀ ਗੰਦਾ ਹੈ ਨਲਕੇ ਦਾ ਵੀ। ਸਾਰਾ ਪਾਣੀ ਆ ਗੰਦਾ ਉਧਰ ਨਲਕਿਆਂ ਦਾ ਜਾਂਦਾ, ਮੋਟਰਾਂ ਦਾ।
ਇੱਥੇ ਜਿਹੜੇ ਜਾਨਵਰ ਨੇ, ਮੱਛਲੀਆਂ ਵਗੈਰਾ ਨੇ, ਤਸਵੀਰਾਂ ਰਾਹੀਂ ਅਸੀਂ ਦੇਖਿਆ ਹੈ, ਹੁਣ ਵੀ ਦੇਖ ਸਕਦੇ ਹਾਂ ਕਿ ਜ਼ਹਿਰ ਇੰਨਾ ਫੈਲ ਚੁੱਕਾ ਹੈ ਪਾਣੀ ਦੇ ਵਿੱਚ ਕਿ ਉਹ ਜਾਨਵਰ ਵੀ ਮਰ ਚੁੱਕੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਮਰੇ ਆ ਜੀ ਇੱਥੇ। ਖੜ੍ਹ ਹੀ ਨਹੀਂ ਹੁੰਦਾ ਸੀ ਜੀ ਇੱਥੇ, ਬਿਲਕੁਲ ਨਹੀਂ ਖੜ੍ਹ ਹੁੰਦਾ ਸੀ ਇੱਥੇ, ਮੁਸ਼ਕ ਮਾਰਦਾ ਸੀ ਬਹੁਤ। ਪਾਣੀ ਤਾਂ ਪੀਣਾ ਕਿਤੇ ਰਹਿ ਗਿਆ, ਉੱਦਾਂ ਹੀ ਨਹੀਂ ਖੜ੍ਹ ਹੁੰਦਾ ਸੀ ਇੱਥੇ।
ਤੁਹਾਨੂੰ ਬਹੁਤ ਸਮਾਂ ਹੋ ਗਿਆ ਇੱਥੇ ਕੰਮ ਕਰਦੇ ਨੂੰ, ਤੁਸੀਂ ਲੋਕਾਂ ਨੂੰ ਰੋਕਦੇ ਨਹੀਂ ਜਦੋਂ ਪਲਾਸਟਿਕ ਸੁੱਟਦੇ ਨੇ ਜਾਂ ਕੂੜਾ ਕਰਕਟ ਸੁੱਟਦੇ ਆ?
ਹਾਂਜੀ ਹਾਂਜੀ ਹਾਂਜੀ। ਰੋਕਦੇ ਆ ਜੀ, ਇੱਥੇ ਕੋਈ ਨਹੀਂ ਕਿਸੇ ਦੀ ਸੁਣਦਾ ਜੀ ਇੱਥੇ, ਕੋਈ ਸੁਣਦਾ ਨਹੀਂ ਜੀ ਕਿਸੇ ਦੇ ਇੱਥੇ, ਮਰਜ਼ੀ ਕਰਦੇ ਲੋਕ ਬਸ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਕਿੰਨੀ ਗੰਦਗੀ ਫੈਲੀ ਹੈ।
ਇਹ ਕੁਦਰਤ ਦੀ ਤਸਵੀਰ ਹੈ, ਇਹ ਉਹ ਤਸਵੀਰ ਹੈ ਜਿਹੜੀ ਖੂਬਸੂਰਤ ਹੋਣੀ ਚਾਹੀਦੀ ਹੈ। ਇਹ ਉਹ ਗੱਲ ਹੈ, ਇਹ ਉਹ ਟੌਪਿਕ ਹੈ ਜਿਸ ਨੂੰ ਹਰ ਵਿਅਕਤੀ ਦੇ ਵੱਲੋਂ ਛੇੜਨਾ ਬਹੁਤ ਜ਼ਰੂਰੀ ਹੈ। ਅੱਜ ਮਾਹੌਲ ਜਿਹੜਾ ਹੈ ਲੋਕ ਸਭਾ ਚੋਣਾਂ ਦਾ ਚੱਲ ਰਿਹਾ ਹੈ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਡਿਵੈਲਪਮੈਂਟ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਹ ਤਸਵੀਰ ਜਿਹੜੀ ਦੇਖਣੀ ਬਹੁਤ ਜ਼ਰੂਰੀ ਹੈ, ਜਿਸ ਬਾਰੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ, ਇਸ ਦਾ ਜ਼ਿਕਰ ਨਹੀਂ ਕੀਤਾ ਜਾ ਰਿਹਾ। ਕਿਉਂ ਵਾਤਾਵਰਣ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ? ਪਾਣੀ ਬੜਾ ਹੀ ਖਾਸ ਹਿੱਸਾ ਹੈ ਸਾਡੇ ਜੀਵਨ ਦਾ, ਪਾਣੀ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਪਾਣੀ ਦੂਸ਼ਿਤ ਹੋ ਰਿਹਾ ਹੈ, ਇਸ ਦੀ ਚਿੰਤਾ ਸਾਨੂੰ ਕਿਉਂ ਨਹੀਂ ਸਤਾ ਰਹੀ? ਤੁਸੀਂ ਰੋਜ਼ ਇਸੇ ਤਰ੍ਹਾਂ ਕੰਮ ਕਰਨ ਜਾਂਦੇ ਹੋ ਇਸ ਪਾਰ ਤੋਂ ਉਸ ਪਾਰ?
ਹਾਂਜੀ ਹਾਂਜੀ, ਡੇਲੀ।
ਕਿੰਨਾ ਸਮਾਂ ਹੋ ਗਿਆ ਇੱਥੋਂ ਇੱਦਾਂ ਜਾਂਦੇ?
ਮੈਨੂੰ ਹੋ ਚਲੇ 4-5 ਮਹੀਨੇ।
ਇਹ ਪਾਣੀ ਜਿਹੜਾ ਕਾਲਾ ਹੋਇਆ ਹੈ, ਕਦੋਂ, ਕਿੰਨੀ ਪੁਰਾਣੀ ਗੱਲ ਹੈ?
ਇਹ 2 ਕੁ ਮਹੀਨੇ ਤੋਂ ਆਈ।
ਹਾਂ, ਕਿਸ ਤਰ੍ਹਾਂ ਹੋਇਆ ਇਹ ਗੰਦਲਾ?
ਉਹ ਗੰਦੇ ਨਾਲੇ ਦਾ ਪਾਣੀ ਪੂਣੀ ਛੱਡਦੇ ਵਿੱਚ ਲੋਕ ਜੀ, ਬਾਕੀ ਆਹ ਗੰਦ ਪਿਲ ਬੜਾ ਸਿੱਟਦੇ ਆ। ਫੈਕਟਰੀਆਂ ਦਾ ਪਾਣੀ ਆਉਂਦਾ ਵਾ, ਉਹਦੇ ਨਾਲ ਇਹ ਗੰਦਾ ਹੋਇਆ ਜੀ।
ਪਲਾਸਟਿਕ ਬੜਾ ਜ਼ਿਆਦਾ ਪਾਣੀ ਵਿੱਚ ਦਿਖ ਰਿਹਾ।
ਹਾਂਜੀ ਹਾਂਜੀ, ਪਲਾਸਟਿਕ ਬਹੁਤ ਆ ਜੀ।
ਮੱਛਲੀਆਂ ਵੀ ਬਹੁਤ ਮਰੀਆਂ ਹੋਣਗੀਆਂ।
ਮੱਛੀ 5-5 ਕਿੱਲੋ ਦੀ ਮੱਛੀ ਮਰੀ ਹੈ ਜੀ ਇੱਥੇ। ਮੁਸ਼ਕ ਮਾਰਦਾ ਸੀਗਾ, ਲੱਗ ਗਈਆਂ ਬੰਨ੍ਹ ਦੇ ਨਾਲ ਲੱਗ ਗਈਆਂ ਜਾ ਕੇ, ਇੱਧਰ ਤੁਰੀਆਂ ਫਿਰਦੀਆਂ, ਵਿੱਚ ਤੁਰੀਆਂ ਫਿਰਦੀਆਂ ਸੀਗੀਆਂ, ਜ਼ਿਆਦਾ ਮੱਛੀ ਮਰੀ ਸੀਗੀ।
ਕੀ ਲੱਗਦਾ ਇਸ ਵੱਲ ਕਿਸੇ ਦਾ ਧਿਆਨ ਕਿਉਂ ਨਹੀਂ ਹੈ? ਆਮ ਲੋਕਾਂ ਦੀ ਜ਼ਿੰਮੇਵਾਰੀ ਹੈ ਇਹ, ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਪਰ ਆਮ ਲੋਕ ਇਸ ਨੂੰ ਗੰਦਲਾ ਕਰ ਰਹੇ ਨੇ।
ਲੋਕ ਜੀ ਇਹ ਚੀਜ਼ ਨੂੰ ਸੋਚਦੇ ਨਹੀਂ ਨਾ ਕਿ ਪੀਣ ਵਾਲਾ ਪਾਣੀ ਆ। ਕਈ ਲੋਕ ਪੀਂਦੇ ਸੀ ਪਹਿਲਾਂ ਪਾਣੀ ਇਹਨੂੰ, ਹੁਣ ਪਾਣੀ ਕੋਈ ਪੀਂਦਾ ਹੀ ਨਹੀਂ ਇਹ। ਬਾਕੀ ਨਲਕਿਆਂ ਦਾ ਪਾਣੀ ਵੀ ਖਰਾਬ ਹੋਇਆ, ਕਾਲਾ ਪੀਲੀਆ ਹੋਇਆ ਪਾਣੀ ਦੇ ਵਿੱਚ। ਜੇ ਕੋਈ ਪਿਆ ਕਾਲਾ ਪੀਲੀਆ ਹੋਈ ਜਾਂਦਾ ਵਾ, ਬਥੇਰੇ ਟੈਸਟ ਹੋਏ ਆ, ਕਹਿੰਦੇ ਵੀ ਟੈਸਟਾਂ ਦੇ ਵਿੱਚ ਪਾਣੀ ਦਾ ਜਦੋਂ ਟੈਸਟ ਹੁੰਦਾ ਵਾ, ਕਹਿੰਦੇ ਵੀ ਇਹਦੇ ਵਿੱਚ ਕਾਲਾ ਪੀਲੀਆ ਵਾ, ਪੀਣ ਯੋਗ ਨਹੀਂ ਹੈਗਾ ਪਾਣੀ।
ਲੋਕ ਤਾਂ ਪੀਂਦੇ ਹੀ ਨਹੀਂ ਹੋਣੇ ਫਿਰ।
ਹੁਣ ਨਹੀਂ ਪੀਂਦੇ ਜੀ ਇਹ ਪਾਣੀ।
ਤੇ ਫਿਰ ਕਿਸ ਤਰ੍ਹਾਂ ਪਾਣੀ ਕਿਸ ਤਰ੍ਹਾਂ ਅਰੇਂਜ ਕਰਦੇ ਹੋ?
ਪਾਣੀ ਇੱਥੋਂ ਵੱਡੇ ਟੈਂਕੀਆਂ ਲਈ ਬਣੀਆਂ ਹੋਈਆਂ ਨੇ, ਐਰੋ ਲੱਗੇ ਹੋਏ ਨੇ, ਤੇ ਉਹਨਾਂ ਤੋਂ ਪੀ ਪੂਈ ਜਾਂਦੇ ਲੋਕ।
ਕਿੰਨੇ ਸਮੇਂ ਤੱਕ ਇੱਦਾਂ ਚੱਲਦਾ ਰਹੇਗਾ?
ਦੇਖੋ ਜੀ, ਸਰਕਾਰ ਚਾਹਵੇ ਤਾਂ ਬੰਦ ਵੀ ਹੋ ਸਕਦਾ, ਸਰਕਾਰ ਗੌਰ ਹੀ ਨਹੀਂ ਕਰਦੀ।
ਪਲਾਸਟਿਕ ਬੈਨ ਹੋਣਾ ਚਾਹੀਦਾ, ਸਭ ਤੋਂ ਵੱਡੀ ਗੱਲ ਇਹ ਹੈ।
ਹਾਂਜੀ ਹਾਂਜੀ,
ਪਲਾਸਟਿਕ ਕਿਉਂ ਨਹੀਂ ਬੈਨ ਹੋ ਰਿਹਾ, ਕੀ ਲੱਗਦਾ?
ਇਹਦੇ ਬਾਰੇ ਤਾਂ ਕੁਛ ਕਹਿ ਨਹੀਂ ਸਕਦੇ ਵੀ ਕਾਹਤੋਂ ਨਹੀਂ ਬੈਨ ਹੋ ਰਿਹਾ। ਸਰਕਾਰ ਨੂੰ ਚਾਹੀਦਾ ਜੀ, ਜਿਵੇਂ ਹਿਮਾਚਲ ਦੇ ਵਿੱਚ ਬੰਦ ਕੀਤਾ ਹੋਇਆ ਵਾ, ਆਪਣੇ ਵੀ ਹੋ ਸਕਦਾ। ਕਰ ਨਹੀਂ ਰਿਹਾ।
ਪਰ ਕੋਈ ਕਰ ਨਹੀਂ ਰਿਹਾ, ਹਿੰਮਤ ਕੋਈ ਨਹੀਂ ਕਰ ਰਿਹਾ।
ਹਾਂਜੀ ਹਾਂਜੀ
ਇਹ ਲੋਕਾਂ ਨੂੰ ਅਹਿਸਾਸ ਕੀ ਲੱਗਦਾ ਕਦੋਂ ਹੋਵੇਗਾ? ਪਾਣੀ ਇੰਨਾ ਜ਼ਰੂਰੀ ਜਿਹੜਾ ਪਾਰਟ ਹੈ ਸਾਡੀ ਲਾਈਫ ਦਾ, ਸਾਡੀ ਜ਼ਿੰਦਗੀ ਜਿਹੜੀ ਹੈ ਪਾਣੀ ਤੋਂ ਬਿਨਾਂ ਅਧੂਰੀ ਹੈ, ਜੀਵਨ ਇੰਪੋਸੀਬਲ ਹੈ।
ਹਾਂਜੀ।
ਪਰ ਪਾਣੀ ਕਾਲਾ ਪਾਣੀ ਦੇਖ ਕੇ ਬੜਾ ਚਿੰਤਾ ਦਾ ਵਿਸ਼ਾ ਲੱਗ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਇਹ ਲੋਕ ਤੁਸੀਂ ਦੇਖਿਆ, ਇਹਨਾਂ ਦਾ ਰੋਜ਼ ਦਾ ਆਣਾ ਜਾਣਾ ਹੈ ਇਸ ਪਾਰ ਤੋਂ ਉਸ ਪਾਰ ਤੇ ਸ਼ਾਮ ਨੂੰ ਉਸ ਪਾਰ ਤੋਂ ਇਸ ਪਾਰ। ਪਰ ਤਸਵੀਰਾਂ ਬੋਲ ਰਹੀਆਂ ਨੇ ਕਿ ਕੁਦਰਤ ਨਾਲ ਅਸੀਂ ਕਿਸ ਤਰ੍ਹਾਂ ਦਾ ਖਿਲਵਾੜ ਕੀਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਬਹੁਤ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਇਸ ਰਸਤਿਓਂ ਜਾਂਦੇ, ਪਰ ਪਾਣੀ ਇੰਨਾ ਕਾਲਾ, ਪਾਣੀ ਇੰਨਾ ਗੰਦਲਾ ਉਹਨਾਂ ਨੇ ਕਦੇ ਨਹੀਂ ਵੇਖਿਆ। ਕੀ ਅਸੀਂ ਇੱਕ ਆਮ ਇਨਸਾਨ ਹੋਣ ਦੇ ਨਾਤੇ ਆਪਣੀ ਕੁਦਰਤ ਨੂੰ ਖੂਬਸੂਰਤ ਹੋਣ ਦੀ ਜ਼ਿੰਮੇਵਾਰੀ ਵੀ ਪੂਰੀ ਨਹੀਂ ਕਰ ਸਕਦੇ? ਕੁਦਰਤ ਨਾਲ ਖਿਲਵਾੜ ਕਰਨਾ ਬੰਦ ਕਰੋ, ਇਸ ਤੋਂ ਪਹਿਲਾਂ ਕੁਦਰਤ ਤੁਹਾਡੇ ਨਾਲ ਖਿਲਵਾੜ ਕਰੇ। Daily Post Punjabi ਦੀ ਇਸ ਪੇਸ਼ਕਸ਼ 'ਚ ਫਿਲਹਾਲ ਇੰਨਾ ਹੀ। ਕੈਮਰਾਮੈਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸੁਮਨ ਜੇਟਲੀ, Daily Post Punjabi, Nurpur Bet.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।